ਵੀ ਇੱਥੇ ਪਰਜਾ ਅੰਧੀ ਗਿਆਨ ਬਿਨ ਕੂੜ ਕੁਸੱਤ ਮੁਖੋਂ ਅਲਾਈ, ਕੋਈ ਕਿਸੇ ਨਾ ਵਰਜਈ ਸੋਈ ਕਰੇ ਜੋਈ ਮਨ ਭਾਈ। ਕੋਈ ਕਿਸੇ ਨੂੰ ਵਰਜਣ ਵਾਲਾ ਨਹੀਂ, ਜਿਹਦੇ ਜੋ ਮਨ ਆਉਂਦਾ ਉਹ ਕਰਦਾ, ਕੋਈ ਕਿਸੇ ਨੂੰ ਵਰਜਦਾ ਨਹੀਂ। ਬਸ ਦੋ ਹੀ ਰਹਿਣ ਦੋ ਜੀ। ਹੁਣ ਤੁਸੀਂ ਵੇਖੋ, ਇਹ ਗੱਲ ਮੈਂ ਭਾਈ ਗੁਰਦਾਸ ਜੀ ਦੀ ਤੁਹਾਡੇ ਨਾਲ, ਤੁਸੀਂ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਸਾਡੇ ਘਰਾਂ 'ਚ ਇਹ ਰਿਵਾਜ ਨਹੀਂ ਹੈ, ਬਹੁਤ ਘੱਟ ਅਸੀਂ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਬਾਰੇ, ਸਾਨੂੰ ਬਹੁਤਾ ਪਤਾ ਨਹੀਂ ਹੈ, ਨਾ ਤੁਹਾਨੂੰ ਭਾਈ ਗੁਰਦਾਸ ਜੀ ਬਾਰੇ ਕਿਸੇ ਨੇ ਦੱਸਣਾ ਹੀ ਹੈ। ਭਾਈ ਗੁਰਦਾਸ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਸਭ ਤੋਂ ਪਹਿਲੇ ਵਿਆਖਿਆਕਾਰ ਨੇ, ਜਿਨ੍ਹਾਂ ਨੇ ਆਪਣੀਆਂ ਵੀ ਬੜੀ ਕੀਮਤੀ ਰਚਨਾਵਾਂ ਲਿਖੀਆਂ ਨੇ, ਉਹਨਾਂ ਦੀਆਂ ਕਵਿਤ ਤੇ ਉਹਨਾਂ ਦੀਆਂ ਵਾਰਾਂ। ਤੇ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਪ੍ਰਥਾਏ ਵੀ ਭਾਈ ਗੁਰਦਾਸ ਜੀ ਨੇ ਬਹੁਤ ਡਿਟੇਲ 'ਚ ਲਿਖਿਆ। ਬਾਕੀ ਗੁਰੂ ਸਾਹਿਬਾਨਾਂ ਦਾ ਇੰਨਾ ਡਿਟੇਲ 'ਚ ਨਹੀਂ ਲਿਖਿਆ, ਪਰ ਗੁਰੂ ਨਾਨਕ ਸਾਹਿਬ ਜੀ ਦਾ ਬਹੁਤ ਡਿਟੇਲ 'ਚ ਲਿਖਿਆ। ਹੁਣ ਇੱਕ ਨੁਕਤਾ ਇੱਥੇ ਵਿਚਾਰ ਲਿਓ ਵੀ ਨਾ ਤਾਂ ਉਸ ਵੇਲੇ ਕੋਈ ਕਿਸੇ ਨੂੰ ਵਰਜਈ ਤੇ ਨਾ ਅੱਜ ਕੋਈ ਕਿਸੇ ਨੂੰ ਵਰਜਈ। ਸੋਈ ਕਰੈ ਜੋਈ ਮਨ ਭਾਵੈ। ਬੰਦਾ ਉਹ ਕਰਨਾ ਚਾਹੁੰਦਾ ਜੋ ਇਹਦੇ ਮਨ ਨੂੰ ਚੰਗਾ ਲੱਗਦਾ। ਤੁਸੀਂ ਕਿਸੇ ਨੂੰ ਕਹੋ ਨਸ਼ਾ ਮਾੜਾ ਹੁੰਦਾ, ਅਗਲਾ ਕਹਿੰਦਾ ਤੈਨੂੰ ਕੀ ਪਤਾ, ਤੂੰ ਕੀਤਾ ਨਹੀਂ ਕਦੀ ਤਾਂ ਤੂੰ ਗੱਲਾਂ ਕਰਦਾ, ਕਰਕੇ ਵੇਖ। ਮੰਨਦਾ ਅਗਲਾ ਵੀ ਮਾੜਾ ਹੁੰਦਾ। ਤੁਸੀਂ ਕਿਸੇ ਨੂੰ ਕਹੋ ਰਿਸ਼ਵਤ ਨਾ ਲਿਆ ਕਰ, ਕੀ ਬਣਨਾ ਇਹਦੇ ਚ, ਅਖੀਰ ਤੇ ਦੋ ਰੋਟੀਆਂ ਖਾਣੀਆਂ, ਅਗਲਾ ਕਹਿੰਦਾ ਤੈਨੂੰ ਕੀ ਪਤਾ, ਤੁਸੀਂ ਤੁਸੀਂ ਲੈ ਨਹੀਂ ਸਕਦੇ ਤਾਂ ਗੱਲਾਂ ਕਰਦੇ। ਕੌਣ ਮੰਨਦਾ ਕਿਸੇ ਨੂੰ? ਤੁਸੀਂ ਕਿਸੇ ਲੈਵਲ ਤੇ ਗੱਲ ਕਰਕੇ ਵੇਖ ਲਓ, ਸਾਰਾ ਬੋਲਬਾਲਾ ਏਦਾਂ ਦਾ। ਹੁਣ ਭਾਈ ਗੁਰਦਾਸ ਜੀ ਨੇ ਉੱਥੇ ਇੱਕ ਵਾਕ ਵਰਤਿਆ ਵੀ ਮਾਂ ਪੁੱਤੈ ਵਿਸ ਦੇ ਕੌਣ ਰੱਖਣ ਹਾਰਾ। ਜਦੋਂ ਮਾਂ ਹੀ ਪੁੱਤ ਨੂੰ ਜ਼ਹਿਰ ਦੇਗੀ ਤੇ ਬਚਾਏਗਾ ਕੌਣ ਭਲਾ? ਹੁਣ ਇਹਦਾ ਅਗਲਾ ਪੱਖ ਮੈਂ ਬਾਬੇ ਨਾਨਕ ਜੀ ਦੇ ਵੇਲੇ ਧਿਆਨ ਨਾਲ ਸਮਝੋ, ਜਿਹੜੀ ਗੱਲ ਮੈਂ ਤੁਹਾਡੇ ਨਾਲ ਅਗਲੀ ਸਾਂਝੀ ਕਰਨ ਲੱਗਾ। ਬੱਚੇ ਨੂੰ ਜਨਮ ਦੇਣ ਵਾਲੀ ਹੁੰਦੀ ਹੈ ਮਾਂ, ਤੇ ਧਰਮ ਨੂੰ ਜਨਮ ਦੇਣ ਵਾਲੇ ਹੁੰਦੇ ਨੇ ਧਰਮ ਦੇ ਵਿਆਖਿਆਕਾਰ। ਗੱਲ ਸਮਝਿਓ ਹੁਣ ਧਿਆਨ ਨਾਲ। ਬੱਚੇ ਨੂੰ ਜਨਮ ਦਿੰਦੀ ਹੈ ਮਾਂ, ਤੇ ਬੱਚੇ ਦੀ ਸੰਭਾਲ ਕਰਨਾ ਰਿਸਪੌਂਸਿਬਿਲਟੀ ਹੈ ਮਾਂ ਦੀ, ਜਿੰਨਾ ਚਿਰ ਤੱਕ ਉਹ ਬੱਚਾ ਹੈ, ਨਾਬਾਲਗ ਹੈ ਨਾ, ਜਿਵੇਂ ਬਾਲਕ ਤੇ ਨਾਬਾਲਗ। ਹਾਲਾਂਕਿ ਅੱਜ ਦੀ ਪੜ੍ਹਾਈ ਨੇ ਕਿਹਾ ਵੀ ਜਦੋਂ ਬੱਚਾ ਟੀਨੇਜਰ ਹੋ ਜਾਏ ਤੇ ਉਹ ਕਹਿਣ ਲੱਗ ਪੈਂਦੇ ਨੇ ਅਸੀਂ ਅਡਲਟ ਹੋ ਗਏ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਤੁਸੀਂ ਅਡਲਟ ਨਹੀਂ ਹੋਏ, ਤੁਸੀਂ ਬੇਸਮਝ ਹੋਏ ਹੋ। ਜਦੋਂ ਬੱਚਾ ਹੁੰਦਾ ਉਦੋਂ ਸਮਝ ਰੱਖਦਾ, ਜਦੋਂ ਜਵਾਨੀ ਦੇ ਪੈਰ ਰੱਖਦਾ ਉਹਦੀ ਸਮਝ ਕਮਜ਼ੋਰ ਹੁੰਦੀ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਵੇਖੋਗੇ ਤੁਹਾਨੂੰ ਸਮਝ ਲੱਗੇਗੀ। ਬਾਬੇ ਨੇ ਕਿਹਾ ਜਿੰਨੇ ਜ਼ਿੰਦਗੀ 'ਚ ਵਿਗਾੜ ਪੈਦਾ ਹੁੰਦੇ ਨੇ ਨਾ, ਉਹ ਟੀਨੇਜਰ ਵਿੱਚ ਪੈਦਾ ਹੁੰਦੇ ਨੇ।
ਬੱਚਾ ਨਹੀਂ ਵਿਗੜਦਾ, ਨਾ ਬੰਦਾ ਵੀਹਾਂ ਤੋਂ ਬਾਅਦ ਚ ਵਿਗੜਦਾ। ਜਿਹੜਾ ਵਿਗੜਨ ਦਾ ਦੌਰ ਹੈ ਨਾ ਸਮਾਜ ਦਾ, ਉਹ ਹੈਗਾ ਤੇਰਾਂ ਸਾਲਾਂ ਤੋਂ ਲੈ ਕੇ ਤੇ ਉੱਨੀਆਂ, ਵੀਹਾਂ, ਬਾਈਆਂ ਸਾਲਾਂ ਤੱਕ। ਇਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ ਇਸ ਵੇਲੇ ਸਭ ਤੋਂ ਵੱਧ ਤਿੰਨ ਬੰਦਿਆਂ ਦੀ ਜ਼ਿੰਮੇਵਾਰੀ ਹੈ ਇਹਨਾਂ ਬੱਚਿਆਂ ਨੂੰ ਸੰਭਾਲਣਾ, ਟੀਨੇਜਰਾਂ ਨੂੰ। ਕਿਹੜੇ ਕਿਹੜੇ? ਸਭ ਤੋਂ ਪਹਿਲਾਂ ਮਾਂ, ਦੂਜੇ ਨੰਬਰ ਤੇ ਅਧਿਆਪਕ ਟੀਚਰ, ਤੇ ਤੀਜੇ ਨੰਬਰ ਤੇ ਧਰਮੀ ਬੰਦੇ। ਤੁਸੀਂ ਮੈਨੂੰ ਦੱਸੋ, ਜੇ ਤੁਹਾ ਸੰਗਤ ਵਿੱਚੋਂ ਹੀ ਵੇਖਣਾ ਹੋਵੇ, ਦੱਸੋ ਟੀਨੇਜਰ ਕਿੱਥੇ ਨੇ? ਕਦੀ ਵੇਖਿਆ ਤੁਸੀਂ ਟੀਨੇਜਰ ਸੰਗਤ 'ਚ? ਤੁਸੀਂ ਸਾਰੇ ਵੀਹ ਪਲੱਸ ਬੈਠੇ ਹੋ, ਤੀਹ ਪਲੱਸ ਬੈਠੇ ਹੋ, ਕਈ ਪੰਜਾਹ ਪਲੱਸ ਬੈਠੇ ਹੋ। ਔਰ ਜਿਹੜਾ ਪੰਜਾਹ ਪਲੱਸ ਹੈ ਉਹਦੇ ਤੇ ਵਿਗੜਨ ਦੇ ਚਾਂਸ ਹੀ ਨਹੀਂ ਹੈਗੇ। ਹੁਣ ਜੇ ਵਿਗੜਨਾ ਵੀ ਸੀ ਤਾਂ ਉਹ ਵਿਗੜ ਗਿਆ ਪਹਿਲਾਂ, ਉਹਨੇ ਜਿੰਨਾ ਕੁ ਨੁਕਸਾਨ ਕਰਨਾ ਸੀ ਕਰ ਲਿਆ, ਹੁਣ ਉਹ ਕੋਈ ਨੁਕਸਾਨ ਨਹੀਂ ਕਰ ਸਕਦਾ ਸਮਾਜ ਦਾ। ਇਸ ਲਈ ਜਿਹੜਾ ਟੀਚਰ ਹੈ, ਟੀਚਰ ਹਰ ਸਬਜੈਕਟ ਦੇ ਨਾਲ ਇਹ ਦੱਸਦਾ ਵੀ ਆਹ ਸਬਜੈਕਟ ਪੜ੍ਹੋਗੇ ਤੇ ਕਮਾਈ ਵੱਧ ਹੋਊਗੀ, ਆਹ ਟੌਪਿਕ ਲਓਗੇ ਤੇ ਇਹਦੇ ਨਾਲ ਬਿਜ਼ਨਸ ਵਧੀਆ ਕਰ ਸਕਦੇ ਹੋ। ਇਹ ਤੇ ਦੱਸਦਾ ਨਹੀਂ ਹੈ ਵੀ ਬੰਦੇ ਕਿਹਦੇ ਨਾਲ ਬਣ ਸਕਦੇ ਹੋ, ਇਨਸਾਨ ਵਧੀਆ ਕਿਹਦੇ ਨਾਲ ਬਣ ਸਕਦੇ ਹੋ। ਇਸ ਲਈ ਡਾਕਟਰ ਵੀ ਕਿਡਨੀਆਂ ਚੋਰੀ ਕਰ ਰਹੇ ਨੇ, ਇਸ ਲਈ ਇੰਜੀਨੀਅਰ ਵੀ ਕਿੱਡਾ ਵੱਡਾ ਧੋਖਾ ਕਰ ਰਹੇ ਨੇ। ਹਜ਼ਾਰਾਂ ਬੰਦੇ ਕਈ ਵਾਰ ਨਿੱਕੀ ਜਿਹੀ ਇੰਜੀਨੀਅਰ ਦੀ ਗਲਤੀ ਕਰਕੇ ਹਜ਼ਾਰਾਂ ਬੰਦੇ ਕਿਸੇ ਪੁਲ ਥੱਲੇ ਆ ਕੇ ਮਰ ਗਏ, ਕਿਸੇ ਬਿਲਡਿੰਗ ਥੱਲੇ ਆ ਕੇ ਮਰ ਗਏ, ਕਿਉਂਕਿ ਗਲਤੀ ਕਰ ਲਈ ਉਹਨਾਂ ਨੇ। ਕਿਉਂਕਿ ਉਹਨਾਂ ਨੂੰ ਦੱਸਿਆ ਇਹ ਗਿਆ ਸੀ ਵੀ ਇੰਜੀਨੀਅਰ ਬਣੋਗੇ ਤੇ ਕਮਾਈ ਬਹੁਤ ਹੋਏਗੀ। ਤੇ ਜਦੋਂ ਉਹ ਪੁਲ ਬਣਾ ਰਿਹਾ ਸੀ, ਉਹਨਾਂ ਇਹ ਵੇਖਿਆ ਵੀ ਬਚੇਗਾ ਕਿੱਦਾਂ ਵੱਧ, ਕਿਉਂਕਿ ਦਿਮਾਗ 'ਚ ਇਹ ਪਾਇਆ ਸੀ ਵੀ ਕਮਾਈ ਜ਼ਿਆਦਾ ਹੋਣੀ ਚਾਹੀਦੀ ਹੈ। ਹੁਣ ਤਿੰਨ ਬੰਦਿਆਂ ਦੀ ਇਹ ਜ਼ਿੰਮੇਵਾਰੀ ਹੈ ਔਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਨੇ ਇਹਨਾਂ ਤਿੰਨ ਬੰਦਿਆਂ ਨੂੰ ਜ਼ਿੰਮੇਵਾਰ ਠਹਿਰਾਇਆ ਵੀ ਜੇ ਇਹ ਤਿੰਨੇ ਬੰਦੇ, ਮਾਵਾਂ ਆਪਣੇ ਬੱਚਿਆਂ ਨੂੰ ਵੀ ਬਿਜ਼ਨਸਮੈਨ ਬਣਾਉਣ ਲੱਗ ਪਈਆਂ, ਮਾਂ-ਬਾਪ, ਮਾਵਾਂ ਕੱਲੀਆਂ ਨਹੀਂ, ਮਾਂ-ਬਾਪ ਹੀ ਸਮਝ ਲਿਓ, ਮਾਂ-ਬਾਪ ਹੀ ਤਿਆਰੀ ਇਦਾਂ ਦੀ ਕਰਾਉਂਦੇ। ਦੂਸਰਾ ਜਿਹੜਾ ਅਧਿਆਪਕ ਹੈ ਉਹ ਵੀ ਇਦਾਂ ਦੀ ਗੱਲ ਹੀ ਕਰਦਾ ਹੈ, ਤੇ ਜਿਹੜਾ ਧਰਮ ਗੁਰੂ ਹੈ, ਜਿਹੜੇ ਜਿਹੜੇ ਧਰਮ ਦੇ ਵਿਆਖਿਆਕਾਰ ਨੇ, ਉਹ ਟੀਨੇਜਰਾਂ ਦੇ ਸੰਪਰਕ ਵਿੱਚ ਹੀ ਨਹੀਂ ਹੈਗੇ। ਨਾ ਟੀਨੇਜਰ ਉਹਨਾਂ ਲਾਗੇ ਜਾਣਾ ਚਾਹੁੰਦੇ ਨੇ, ਨਾ ਉਹ ਟੀਨੇਜਰਾਂ ਦੇ ਲਾਗੇ ਜਾਣਾ ਚਾਹੁੰਦੇ ਨੇ। ਤੁਸੀਂ ਦੱਸੋ, ਹਰ ਸਾਲ ਗੁਰਪੁਰਬ ਮਨਾਉਂਦੇ ਆ ਨਾ ਆਪਾਂ, ਤੁਸੀਂ ਕਦੀ ਪ੍ਰਬੰਧ ਕੀਤਾ ਵੀ ਆਪਾਂ ਸਾਰੇ ਨੌਜਵਾਨ ਇਕੱਠੇ ਕਰਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਾਰੇ, ਬਾਕੀ ਭਾਵੇਂ ਕੋਈ ਸੰਗਤ ਨਾ ਆਵੇ, ਇਸ ਵਾਰ ਨੌਜਵਾਨਾਂ ਨੂੰ ਬਿਠਾਉਣਾ ਹੈ, ਦੋ ਘੰਟੇ ਲਾਈਏ ਉਹਨਾਂ ਨਾਲ। ਕਦੀ ਕਿਸੇ ਪ੍ਰਚਾਰਕ ਨੇ ਕਿਹਾ ਵੀ ਤੁਸੀਂ ਨੌਜਵਾਨਾਂ ਨੂੰ ਬਿਠਾਓ, ਅਸੀਂ ਦੋ ਘੰਟੇ ਨੌਜਵਾਨਾਂ ਨਾਲ ਹੀ ਗੱਲ ਕਰਨਾ ਚਾਹੁੰਦੇ ਹਾਂ? ਕਿਉਂਕਿ ਇਹ ਰਿਸਪੌਂਸਿਬਿਲਟੀ ਨਹੀਂ ਸਮਝੀ ਅਸੀਂ।
ਜ਼ਿੰਮੇਵਾਰੀ ਨਹੀਂ ਹੋਏ। ਮਾਂ ਜੇ ਜ਼ਹਿਰ ਦੇਗੀ ਤੇ ਸੰਸਾਰ ਨੂੰ ਕੌਣ ਰੱਖੇਗਾ? ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਕਹਿੰਦਾ, ਜੇ ਧਰਮ ਦੀ ਵਿਆਖਿਆ ਕਰਨ ਵਾਲੇ ਸੰਸਾਰ ਨੂੰ ਧਰਮ ਦੇ ਨਾਂ ਤੇ ਜ਼ਹਿਰ ਦੇਣਗੇ ਤੇ ਕੌਣ ਬਚਾਏਗਾ?